ਨਾਵਲ ਨਵਾਂ ਜਨਮ, ਭਾਗ 12। ਅਗਸਤ ਦਾ ਅਖ਼ੀਰ ਸੀ। ਕਵੀ ਦਰਬਾਰ ਹੋ ਚੁੱਕੇ ਸਨ। ਉਸੇ ਤਰ੍ਹਾਂ ਮੈਂ ਫੇਰ ਹੁਣ ਉਦਾਸ ਤੇ ਖਾਲੀ ਸਾਂ ਤੇ ਉਸੇ ਤਰ੍ਹਾਂ ਹੀ ਮੰਜੇ ਉੱਤੇ ਸੁਸਤ ਲੇਟਿਆ ਰਹਿੰਦਾ ਸਾਂ ਕਿ ਐਨ ਅਗਸਤ ਦੇ ਆਖ਼ਿਰ ਵਿੱਚ ਮੇਰੇ ਇੱਕ ਹੋਰ ਦੋਸਤ ਦੀ ਦਿੱਲੀ ਤੋਂ ਚਿੱਠੀ ਆਈ। ਲਿਖਿਆ ਸੀ ਕਿ ਇਸ ਚਿੱਠੀ ਨੂੰ ਦੇਖਦੇ ਸਾਰ ਮੈਂ ਦਿੱਲੀ ਆ ਜਾਵਾਂ, ਇੱਕ ਪਲ ਦੇਰ ਵੀ ਨਾ ਕਰਾਂ, ਬਹੁਤ ਜ਼ਰੂਰੀ ਕੰਮ ਹੈ। ਦਿੱਲੀ ਕਿਸੇ ਪ੍ਰੈੱਸ ਵਿੱਚ, ਕਿਸੇ ਪ੍ਰਕਾਸ਼ਕ ਫਰਮ ਵਿੱਚ ਇੱਕ ਪਰੂਫ਼ ਰੀਡਰ ਦੀ ਜਗ੍ਹਾ ਸੀ, ਪੰਜਾਬੀ ਪਰੂਫ਼ ਰੀਡਰ ਦੀ, ਜੋ ਕੁਝ ਕੁ ਦਿਨ ਪਹਿਲਾਂ ਹੀ ਅਚਾਨਕ ਵਿਹਲੀ ਹੋਈ ਸੀ। ਉਹਨੂੰ ਪਤਾ ਲੱਗਾ ਤਾਂ ਫ਼ੌਰਨ ਉਹਨੇ ਮੇਰੇ ਲਈ ਇਹ ਜਗ੍ਹਾ ਅਜੇ ਰੁਕਵਾ ਲਈ ਤੇ ਮੈਨੂੰ ਚਿੱਠੀ ਲਿਖ ਦਿੱਤੀ। ਉਹਦਾ ਕੁਝ ਰਸੂਖ਼ ਸੀ। ਉਹਨੂੰ ਇਹ ਯਕੀਨ ਸੀ ਕਿ ਮੈਨੂੰ ਇਹ ਜਗ੍ਹਾ ਮਿਲ ਜਾਵੇਗੀ ਤੇ ਮੇਰੇ ਲਈ ਠੀਕ ਰਵੇਗੀ। 150 ਜਾਂ ਘੱਟੋ-ਘੱਟ 140 ਤਨਖ਼ਾਹ ਸੀ, ਜੋ ਸ਼ੁਰੂ ਵਿੱਚ ਮੈਨੂੰ ਮਿਲਣੀ ਸੀ। ਫੇਰ ਤਰੱਕੀ ਹੋ ਸਕਦੀ ਸੀ। ਪਹਿਲਾਂ ਪਰੂਫ਼ ਰੀਡਰ 180 ਰੁਪਏ ਲੈਂਦਾ ਸੀ, ਕਦੇ ਕੋਈ 200 ਜਾਂ ਵੱਧ ਵੀ ਲੈਂਦਾ ਰਿਹਾ ਸੀ। ਮੇਰੇ ਇਸ ਦੋਸਤ ਦਾ ਨਾਂ ਦੀਦਾਰ ਸਿੰਘ ਰਾਣਾ ਸੀ। ਇਹ ਵੀ ਪੰਜਾਬੀ ਦਾ ਲੇਖਕ ਸੀ। ਨੌਜਵਾਨ ਤੇ ਉੱਭਰਦਾ ਲੇਖਕ। ਸਿਰਫ਼ ਕਹਾਣੀਆਂ ਲਿਖਦਾ ਸੀ। ਪੱਧਰ ਵਿੱਚ-ਵਿਚਾਲੇ ਸੀ। ਦਿੱਲੀ ਵਿੱਚ ਉਹ ਕਾਫ਼ੀ ਸਮੇਂ ਤੋਂ ਰਹਿੰਦਾ ਆ ਰਿਹਾ ਸੀ। ਉੱਥੇ ਹੀ ਉਹ ਪੜ੍ਹਿਆ ਤੇ ਐਮ. ਏ. ਪਾਸ ਕੀਤੀ। ਉੱਥੇ ਹੀ ਹੁਣ ਖੇਤੀਬਾੜੀ ਮਹਿਕਮੇ ਵਿੱਚ ਐਡੀਟਰ ਸੀ। ਤਨਖ਼ਾਹ ਕਾਫ਼ੀ ਚੰਗੀ ਸੀ ਤੇ ਕੰਮ ਬਹੁਤਾ ਨਹੀਂ ਸੀ। 10-11 ਦਫ਼ਤਰ ਜਾਣਾ ਤੇ 5 ਤੋਂ ਪਹਿਲਾਂ ਉੱਠ ਆਉਣਾ। ਹੋਰ ਵੀ ਅੱਗੇ-ਪਿੱਛੇ ਹੋ ਜਾਵੇ ਤਾਂ ਬਹੁਤਾ ਫ਼ਰਕ ਨਹੀਂ ਪੈਂਦਾ ਸੀ। ਦਿੱਲੀ ਵਿੱਚ ਉਹ ਇੱਕ ਤਰ੍ਹਾਂ ਨਾਲ ਮੌਜਾਂ ਮਾਣਦਾ ਫਿਰਦਾ ਸੀ। ਮੋਟਰਸਾਈਕਲ ਕੋਲ ਸੀ। 400-450 ਦੇ ਨੇੜੇ-ਤੇੜੇ ਤਨਖ਼ਾਹ ਸੀ। ਵਿਆਹਿਆ ਹੋਇਆ ਨਹੀਂ ਸੀ ਅਜੇ। ਉਂਜ ਵੀ ਉਹ ਸਿੱਧਾ-ਸਾਦਾ ਤੇ ਖੁੱਲ੍ਹਾ-ਡੁੱਲ੍ਹਾ ਜਿਹਾ ਜੱਟ ਸੀ। ਦਾੜ੍ਹੀ ਬੰਨ੍ਹਦਾ ਨਹੀਂ ਸੀ, ਖੁੱਲ੍ਹੀ ਹੀ ਛੱਡ ਰੱਖਦਾ ਸੀ, ਜਿਵੇਂ ਧਿਆਨ ਹੀ ਹੁੰਦਾ ਨਹੀਂ। ਪੈਰਾਂ ਵਿੱਚ ਉਹ ਸਿੱਧੀ-ਸਾਦੀ ਗੁਰਗਾਬੀ ਜਾਂ ਚੱਪਲ ਪਾਉਂਦਾ ਸੀ, ਜਿਵੇਂ ਡਰਾਈਵਰ ਪਾਉਂਦੇ ਹਨ। ਦਿੱਲੀ ਵਿੱਚ ਡਰਾਈਵਰ ਉਸਦੇ ਮੇਲੀ ਜਾਂ ਰਿਸ਼ਤੇਦਾਰ ਵੀ ਸਨ। ਪੱਗ ਸਧਾਰਨ ਬੰਨ੍ਹਦਾ ਸੀ। ਅੱਜ-ਕੱਲ੍ਹ ਦੇ ਮੁੰਡਿਆਂ ਵਾਂਗੂੰ ਨੋਕਾਂ ਨਹੀਂ ਸੀ ਕੱਢਦਾ ਉਹ, ਨਾ ਹੀ ਫਿਫਟੀ ਲਾਉਂਦਾ ਸੀ। ਉਮਰ 26, 27 ਜਾਂ 28 ਵਰ੍ਹੇ ਦੀ ਹੋਵੇਗੀ। ਅਸਲ ਵਿੱਚ ਦੀਦਾਰ ਰਾਣਾ ਮੇਰਾ ਦੋਸਤ ਨਹੀਂ ਸੀ, ਮਾਮੂਲੀ ਵਾਕਿਫ਼ਕਾਰ ਸੀ ਜਾਂ ਥੋੜ੍ਹਾ-ਬਹੁਤ ਸ਼ਰਧਾਲੂ ਸੀ, ਜਿਵੇਂ ਆਪ ਤੋਂ ਵੱਡੇ ਲੇਖਕ ਵੱਲ ਛੋਟਾ ਲੇਖਕ ਹੁੰਦਾ ਈ ਐ।
ਲਗਭਗ 20 ਵਰ੍ਹਿਆਂ ਤੋਂ ਮੈਂ ਸਾਹਿਤ ਵਿੱਚ ਸਰਗਰਮ ਸਾਂ ਤੇ ਸਾਹਿਤ ਵੱਲ ਹੀ ਸਾਰੇ ਦਾ ਸਾਰਾ ਅਰਪਣ ਹੋਇਆ ਹੋਇਆ ਸਾਂ ਤੇ ਹੋਰ ਕੋਈ ਕੰਮ ਨਹੀਂ ਕਰਦਾ ਸਾਂ। ਉਹ ਹੁਣੇ ਹੀ ਲਿਖਣ ਲੱਗਾ ਸੀ ਤੇ ਅਜੇ ਸਥਾਪਤ ਨਹੀਂ ਹੋਇਆ ਸੀ। ਅਜੇ ਤਾਂ ਉਹਨੂੰ ਛਪਣ ਵਿੱਚ ਵੀ ਮੁਸ਼ਕਲ ਆਉਂਦੀ ਰਹਿੰਦੀ ਸੀ। ਮੈਂ ਇਹ ਰਾਹ ਦੀਆਂ ਸਾਰੀਆਂ ਮੰਜ਼ਲਾਂ ਚਿਰ ਤੋਂ ਤੈਅ ਕਰ ਚੁੱਕਾ ਸਾਂ ਤੇ ਇਹਨਾਂ ਪੜਾਵਾਂ ਤੋਂ ਅੱਗੇ ਸਾਂ। ਇੱਕ ਸਾਂਝ ਹੋਰ ਵੀ ਸੀ ਸਾਡੇ ਵਿੱਚ, ਨਿੱਕੀ ਜਿਹੀ, ਜਿਸ ਨੂੰ ਉਹ ਕਾਫ਼ੀ ਮੰਨਦਾ ਸੀ। ਉਸ ਦਾ ਪਿੰਡ ਦੁਆਬੇ ਵਿੱਚ ਸੀ, ਪਰ ਨਾਨਕੇ ਮਾਲਵੇ ਵਿੱਚ ਸਨ, ਸਾਡੇ ਪਿੰਡ ਦੇ ਬਹੁਤ ਨੇੜੇ। ਇਸ ਲਈ ਵੀ ਉਹਦੇ ਦਿਲ ਵਿੱਚ ਮੇਰੇ ਲਈ ਇੱਕ ਮੋਹ ਸੀ। ਇਸ ਤੋਂ ਬਿਨਾਂ ਲਿਖਣ ਵੀ ਉਹ ਮੈਨੂੰ ਪੜ੍ਹ ਕੇ ਹੀ ਲੱਗਾ ਸੀ। ਮੇਰੀ ਕਹਾਣੀ ਕਲਾ ਤੋਂ ਉਹ ਬਹੁਤ ਪ੍ਰਭਾਵਿਤ ਹੋਇਆ ਸੀ। ਉਹਨੂੰ ਇਹ ਵੀ ਪਤਾ ਸੀ ਕਿ ਮੈਂ ਉਦਾਸ ਰਹਿੰਦਾ ਹਾਂ ਤੇ ਕਾਫ਼ੀ ਪਰੇਸ਼ਾਨ ਹਾਂ ਤੇ ਇਹਦਾ ਕਾਰਨ ਬਹੁਤ ਕਰਕੇ ਮੇਰੀ ਬੇਰੁਜ਼ਗਾਰੀ ਜਾਂ ਮੇਰੀ ਆਰਥਿਕ ਹਾਲਤ ਹੈ। ਇੰਨਾ ਮੇਰੇ ਬਾਰੇ ਲਗਭਗ ਸਭਨਾਂ ਨੂੰ ਹੀ ਪਤਾ ਸੀ ਕਿ ਮੇਰੀ ਕੋਈ ਆਮਦਨ ਨਹੀਂ, ਨਾ ਜ਼ਮੀਨ, ਨਾ ਜਾਇਦਾਦ, ਨਾ ਹੀ ਕੋਈ ਨੌਕਰੀ। ਸਿਰਫ਼ ਲਿਖਣ ਉੱਤੇ ਹਾਂ ਤੇ ਕੇਵਲ ਲਿਖਣ ਉੱਤੇ ਹੀ ਮੈਂ ਆਪਣਾ ਝੱਟ ਟਪਾਉਂਦਾ ਹਾਂ, ਜੋ ਖ਼ਾਸਕਰ ਪੰਜਾਬੀ ਵਿੱਚ ਉੱਕਾ ਹੀ ਅਸੰਭਵ ਹੈ, ਕਿਉਂਕਿ ਪਾਠਕ ਘੱਟ ਹਨ ਤੇ ਬੋਲੀ ਪਛੜੀ ਹੈ। ਸੋ ਜਦ ਵੀ ਮੌਕਾ ਮਿਲਦਾ ਸੀ, ਮੇਰੇ ਮਿੱਤਰ ਜਾਂ ਹਮਦਰਦ ਜਿੰਨੀ ਵੀ ਕਰ ਸਕਦੇ ਸਨ, ਮੇਰੀ ਮਦਦ ਕਰਦੇ ਸਨ। ਪਰ ਹਾਲਾਤ ਹੀ ਐਸੇ ਸਨ ਕਿ ਮੇਰੇ ਸਦਕਾ ਉਹਨਾਂ ਦੀ ਵੀ ਮਿਹਨਤ ਬਰ ਨਹੀਂ ਆਉਂਦੀ ਸੀ। ਉਹਨਾਂ ਨੂੰ ਵੀ ਮੇਰੇ ਨਾਲ ਨਿਰਾਸ਼ਤਾ ਸਹਿਣੀ ਪੈਂਦੀ ਸੀ। ਪਰੂਫ਼ ਸਿਰਫ਼ ਪੰਜਾਬੀ ਦੇ ਨਹੀਂ, ਜਿਓਮੈਟਰੀ ਅਤੇ ਅਲਜਬਰਾ ਦੇ ਵੀ ਨਾਲ ਹੀ ਪੜ੍ਹਨੇ ਪੈਂਦੇ ਸਨ। ਛਪਦੀਆਂ ਹੀ ਉਸ ਫਰਮ ਵਿੱਚ ਬਹੁਤ ਕਰਕੇ ਸਕੂਲਾਂ ਅਤੇ ਕਾਲਜਾਂ ਦੀਆਂ ਕਿਤਾਬਾਂ ਸਨ, ਜੋ ਕੋਰਸ ਲੱਗੀਆਂ ਹੁੰਦੀਆਂ ਸਨ। ਜਿਓਮੈਟਰੀ ਅਤੇ ਅਲਜਬਰਾ ਮੈਨੂੰ ਉੱਕਾ ਹੀ ਨਹੀਂ ਸੀ ਆਉਂਦੇ। ਪੜ੍ਹੇ ਹੀ ਨਹੀਂ ਸਨ ਇਹ ਮਜ਼ਮੂਨ, ਕਿਉਂਕਿ ਵਿੱਦਿਆ ਘੱਟ ਸੀ। ਸਕੂਲ ਵਿੱਚ ਮੈਂ ਸਿਰਫ਼ ਛੇ ਜਮਾਤਾਂ ਤੱਕ ਹੀ ਪੜ੍ਹਿਆ ਸਾਂ। ਸੱਤਵੀਂ ਵਿੱਚ ਦਾਖ਼ਲ ਹੋਇਆ, ਇੱਕ ਮਹੀਨਾ ਪੜ੍ਹਿਆ ਤੇ ਫਿਰ ਸਿਲਸਿਲਾ ਟੁੱਟ ਗਿਆ। ਮੁੜ ਕੇ ਮੈਨੂੰ ਸਾਰੀ ਉਮਰ ਸਕੂਲ ਦਾ ਮੂੰਹ ਨਸੀਬ ਨਹੀਂ ਹੋਇਆ। ਇਹ ਸੰਨ 33 ਜਾਂ ਸ਼ਾਇਦ 34 ਦੀ ਗੱਲ ਹੈ। ਛੇਵੀਂ ਤੱਕ ਜਿਓਮੈਟਰੀ ਅਤੇ ਅਲਜਬਰਾ ਨਹੀਂ ਸਨ ਹੁੰਦੇ। ਹਾਂ, ਜਿਓਮੈਟਰੀ ਹੁੰਦੀ ਸੀ, ਅਲਜਬਰਾ ਅੱਗੋਂ ਲੱਗਦਾ ਸੀ। ਦੀਦਾਰ ਨੂੰ ਇੰਨਾ ਪਤਾ ਸੀ ਕਿ ਮੇਰੇ ਲਈ ਜਿਓਮੈਟਰੀ ਅਤੇ ਅਲਜਬਰਾ ਬਹੁਤ ਮੁਸ਼ਕਲ ਹਨ, ਕਿਉਂਕਿ ਵਿੱਦਿਆ ਥੋੜ੍ਹੀ ਹੈ, ਪਰ ਇਹ ਨਹੀਂ ਸੀ ਜਾਣਦਾ ਉਹ ਕਿ ਇਹਨਾਂ ਦੋਹਾਂ ਮਜ਼ਮੂਨਾਂ ਤੋਂ ਮੈਂ ਉੱਕਾ ਹੀ ਨਾ-ਵਾਕਿਫ਼ ਹਾਂ। ਉਸ ਦਾ ਲੱਖਣ ਇਹ ਸੀ ਕਿ ਜੇ ਮੈਂ ਦਸਵੀਂ ਨਹੀਂ ਤਾਂ ਅੱਠ ਜਾਂ ਨੌਂ ਜਮਾਤਾਂ ਤਾਂ ਪੜ੍ਹਿਆ ਹੀ ਹੋਵਾਂਗਾ।
ਲਗਭਗ ਦਸਵੀਂ ਵਰਗਾ ਹੀ। ਸੋ ਇਹਨਾਂ ਦੋਹਾਂ ਮਜ਼ਮੂਨਾਂ ਬਾਰੇ ਖ਼ਾਸਕਰ ਉਸ ਲਿਖਿਆ ਸੀ ਕਿ ਪਹਿਲਾਂ-ਪਹਿਲਾਂ ਹੀ ਕੁਝ ਕੁ ਦਿਨ ਲਈ ਮੈਨੂੰ ਮੁਸ਼ਕਲ ਆਵੇਗੀ, ਫੇਰ ਆਦੀ ਹੋ ਜਾਵਾਂਗਾ ਤੇ ਔਖ ਮਹਿਸੂਸ ਨਹੀਂ ਹੋਵੇਗੀ। ਇਹ ਬਹੁਤੇ ਮੁਸ਼ਕਲ ਨਹੀਂ ਹਨ, ਪੰਜਾਬੀ ਵਾਂਗ ਆਸਾਨ ਹੀ ਹਨ। ਪਰ ਪਰੂਫ਼ ਕੋਈ ਵੀ ਹੋਣ, ਭਾਵੇਂ ਪੰਜਾਬੀ ਵਿੱਚ ਹੀ ਹੋਣ, ਖ਼ਾਸਕਰ ਇੱਕ ਲੇਖਕ ਲਈ, ਸਿਰਜਣਾਤਮਕ ਲੇਖਕ ਲਈ ਬਹੁਤ ਹੀ ਮੁਸ਼ਕਲ ਕੰਮ ਹੈ। ਰੁੱਖਾ ਅਤੇ ਅਕਾਊ ਕੰਮ। ਇਹ ਕਿਸੇ ਵੀ ਮੌਲਿਕ ਲਿਖਣ ਵਾਲੇ ਦੀਆਂ ਰੁਚੀਆਂ ਦੇ ਅਨੁਕੂਲ ਨਹੀਂ। ਬਹੁਤ ਹੀ ਬੋਰ ਕਿੱਤਾ ਹੈ। ਪਰ ਤਦ ਵੀ ਕਰਨਾ ਪੈਂਦਾ ਹੈ। ਅਜਿਹੇ ਕਿੰਨੇ ਹੀ ਲੇਖਕ ਹਨ ਜੋ ਇਹੋ ਜਿਹੇ ਰੁੱਖੇ ਕੰਮ ਜਾਂ ਹੋਰ ਅਨੇਕਾਂ ਰੁੱਖੇ ਕੰਮਾਂ ਨੂੰ ਕਰਨ ਲਈ ਮਜਬੂਰ ਹਨ। ਕਲਾਕਾਰ ਜਾਂ ਲੇਖਕ ਨੇ ਵੀ ਪੇਟ ਤਾਂ ਭਰਨਾ ਹੀ ਹੁੰਦਾ ਹੈ। ਜੋ ਕਿਵੇਂ ਵੀ, ਲਿਖਣ ਨਾਲ ਜਾਂ ਸਾਹਿਤ ਸਿਰਜਣ ਨਾਲ ਨਹੀਂ ਭਰ ਸਕਦਾ। ਪਰ ਮੈਂ ਭਾਵੇਂ ਕਿਵੇਂ ਵੀ ਹਾਂ, ਔਖਾ ਹਾਂ ਜਾਂ ਸੌਖਾ ਹਾਂ, ਇੱਕ ਗੱਲ ਦੀ ਹਮੇਸ਼ਾ ਪਾਲਣਾ ਕਰਦਾ ਹਾਂ ਕਿ ਜੀਵਨ ਵਿੱਚ ਮੈਂ ਕਦੇ ਵੀ ਅਜਿਹਾ ਕੋਈ ਕੰਮ ਨਹੀਂ ਕੀਤਾ ਜੋ ਮੇਰੇ ਵਿੱਚ ਵਸਦੇ ਲੇਖਕ ਨੂੰ ਪ੍ਰਫੁੱਲਤ ਹੋਣ ਤੋਂ ਰੋਕ ਸਕੇ ਜਾਂ ਸਦਾ-ਸਦਾ ਲਈ ਖ਼ਤਮ ਕਰ ਦੇਵੇ। ਬੇਸ਼ੱਕ ਆਪਣੇ ਜੀਵਨ ਵਿੱਚ ਮੈਂ ਕਈ ਹੋਰ ਕੰਮ ਵੀ ਕੀਤੇ ਹਨ, ਪਰ ਐਸਾ ਕੰਮ ਨਹੀਂ ਕੀਤਾ ਜੋ ਮੇਰੇ ਲੇਖਕ ਲਈ ਬੋਝ ਬਣੇ ਤੇ ਉਸਦੀ ਬਿਰਤੀ ਭੰਗ ਕਰ ਦੇਵੇ। ਇਸ ਸੰਧੂਰੀ ਦੀਵੇ ਨੂੰ ਮੈਂ ਦੋਹਾਂ ਹੱਥਾਂ ਦੀ ਓਟ ਨਾਲ ਬਚਾ ਕੇ ਰੱਖਦਾ ਹਾਂ। ਕਿਸੇ ਵੀ ਝੱਖੜ-ਝੋਲੇ ਨੂੰ ਮੈਂ ਇਸਦੇ ਲਾਗੇ ਆਉਣ ਨਹੀਂ ਦਿੰਦਾ। ਮੈਨੂੰ ਇੱਕ ਵਹਿਮ ਜਿਹਾ ਰਿਹਾ ਹੈ, ਲੇਖਕ ਬਣਨ ਦੇ ਸ਼ੁਰੂ ਤੋਂ ਹੀ, ਕਿ ਕੋਈ ਵੀ ਹੋਰ ਕੰਮ ਕਰਨ ਨਾਲ ਮੈਂ ਲੇਖਕ ਨਹੀਂ ਰਹਿ ਸਕਾਂਗਾ, ਸੰਸਾਰੀ ਜਿਹਾ ਬਣ ਜਾਵਾਂਗਾ, ਦੁਨੀਆਂਦਾਰ ਤੇ ਰਸਮੀ ਬੰਦਾ। ਭਾਵੇਂ ਇਹ ਸੋਚ ਸਿਆਣਪ ਨਹੀਂ, ਮੂਰਖਤਾ ਹੀ ਦਿਸਦੀ ਹੈ ਤੇ ਹੈ ਵੀ ਲਗਭਗ ਮੂਰਖਤਾ, ਪਰ ਮੈਂ ਏਕਣ ਹੀ ਕੀਤਾ ਹੈ। ਲਿਖਣ ਨੂੰ ਮੈਂ ਸ਼ੁਗ਼ਲ ਨਹੀਂ, ਕੰਮ ਖ਼ਿਆਲ ਕਰਦਾ ਹਾਂ, ਪੂਰਾ ਅਤੇ ਮੁਕੰਮਲ ਕੰਮ। ਕੰਮ ਸੰਬੰਧੀ ਮੇਰਾ ਸਦਾ ਇਹ ਅਕੀਦਾ ਰਿਹਾ ਹੈ ਕਿ ਬੰਦਾ ਕੇਵਲ ਇੱਕੋ ਕੰਮ ਹੀ ਇੱਕ ਸਮੇਂ ਕਰ ਸਕਦਾ ਹੈ, ਦੋ ਜਾਂ ਬਹੁਤੇ ਕੰਮ ਨਹੀਂ। ਇੱਕੋ ਕੰਮ ਵਿੱਚ ਕਿਸੇ ਦਾ ਆਤਮ ਪ੍ਰਜਵਲਤ ਹੋ ਸਕਦਾ ਹੈ ਤੇ ਇੱਕੋ ਕੰਮ ਵਿੱਚ ਕਿਸੇ ਦਾ ਆਪਾ ਡਲ੍ਹਕਾਂ ਮਾਰ ਸਕਦਾ ਹੈ, ਕਿਉਂਕਿ ਇੱਕੋ ਕੰਮ ਵਿੱਚ ਹੀ ਇੱਕ ਸਮੇਂ ਕੋਈ ਆਪਣਾ ਸਾਰਾ ਤਨ ਤੇ ਮਨ ਪਾ ਸਕਦਾ ਹੈ ਅਤੇ ਸਾਰੇ ਤਨ-ਮਨ ਬਾਝੋਂ ਕੋਈ ਵੀ ਕੰਮ ਕਮਾਲ ਦੀਆਂ ਉੱਚੀਆਂ ਸਿਖਰਾਂ ਤੱਕ ਨਹੀਂ ਪਹੁੰਚਦਾ ਅਤੇ ਕੰਮ ਕਮਾਲ ਦੀਆਂ ਸਿਖਰਾਂ ਤੱਕ ਹੀ ਪਹੁੰਚਣਾ ਚਾਹੀਦਾ ਹੈ, ਨਹੀਂ ਤਾਂ ਉਸਦਾ ਫ਼ਾਇਦਾ ਨਹੀਂ। ਲਿਖਣਾ ਜਾਂ ਸਾਹਿਤ ਰਚਨਾ ਫਿਰ ਵੀ ਸੂਖਮ ਕੰਮ ਹੈ, ਇੱਕ ਤਰ੍ਹਾਂ ਨਾਲ ਮੋਤੀ ਪਰੋਣਾ।
ਮੋਟਾ-ਸੋਟਾ ਕੰਮ ਵੀ ਨਹੀਂ ਕੋਈ। ਹਲ ਵਾਹੁਣਾ ਜਾਂ ਲੱਕੜਾਂ ਪਾੜਨਾ ਤਨ ਤੇ ਮਨ ਦੀ ਇਕਸੁਰਤਾ ਜਾਂ ਪੂਰੀ ਬਿਰਤੀ ਮੰਗਦਾ ਹੈ, ਪੂਰਾ ਧਿਆਨ, ਪੂਰਾ ਜੀਵਨ, ਦਿਲ-ਦਿਮਾਗ਼ ਦੀ ਪੂਰੀ ਸ਼ਕਤੀ। ਇਸ ਲਈ ਮੈਂ ਲਿਖਣ ਵੱਲ ਹੀ ਆਪਣੇ ਆਪ ਨੂੰ ਅਰਪੀ ਰੱਖਿਆ। ਦੀਦਾਰ ਦੀ ਚਿੱਠੀ ਆਉਣ ਨਾਲ ਮੈਨੂੰ ਉੱਕਾ ਖ਼ੁਸ਼ੀ ਨਹੀਂ ਹੋਈ, ਸਗੋਂ ਉਦਾਸੀ ਹੋ ਗਈ ਸੀ। ਮੈਂ ਜਾਣਾ ਨਹੀਂ ਚਾਹੁੰਦਾ ਸਾਂ। ਧੰਨਵਾਦ।